ਇਹ ਸੰਤ ਵਧਾਵਾ ਸਿੰਘ ਜੀ ਹੋਏ ਨੇ, ਬਾਬਾ ਨੰਦ ਸਿੰਘ ਜੀ ਦੇ ਵਿਦਿਆ ਗੁਰੂ। ਤੇ ਨਾ ਫੱਟੀ ਲਈ ਸੀ, ਨਾ ਸਲੇਟ ਲਈ ਸੀ, ਮਿੱਟੀ ਤੇ ਵਾਹਿਆ ਸੀ ਊੜਾ, ਐੜਾ, ਈੜੀ, ਸੱਸਾ, ਹਾਹਾ। ਤੇ ਅੱਗੋਂ ਕਹਿਤਾ, ਕੱਟਿਆ ਜਮ ਕਾ ਫਾਹਾ। ਨੰਦ ਸਿਆਂ, ਤੇਰੇ ਲਈ ਇੰਨੇ ਹੀ ਬੜੇ ਨੇ। ਇੱਥੇ ਇਹ ਨਾ ਸਮਝ ਲੈਣਾ ਕਿ ਮਹਾਂਪੁਰਸ਼ ਅਨਪੜ੍ਹ ਨੇ, ਕੁਝ ਪਤਾ ਨਹੀਂ। ਜਿੱਥੇ ਦੁਨਿਆਵੀ ਪੜ੍ਹਾਈ ਖਤਮ ਹੁੰਦੀ ਏ, ਉੱਥੋਂ ਗੁਰੂ ਨਾਨਕ ਦੇ ਘਰ ਦੀ ਕੱਚੀ ਸ਼ੁਰੂ ਹੁੰਦੀ ਏ। ਵਿਦਵਾਨ ਵਿੱਚ ਤੇ ਮਹਾਂਪੁਰਸ਼ 'ਚ ਬਹੁਤ ਫਰਕ ਜੇ। ਵਿਦਵਾਨ ਹਰ ਵੇਲੇ ਦਿਮਾਗ ਨੂੰ, ਅਕਲ ਨੂੰ ਅੱਗੇ ਰੱਖਦਾ ਹੈ, ਮਹਾਂਪੁਰਸ਼ ਭੋਲੇਪਨ ਨੂੰ ਅੱਗੇ ਰੱਖਦਾ ਹੈ। ਸਾਰੀ ਸਮਝ ਹੁੰਦੀ ਏ, ਪਰ ਮਹਾਂਪੁਰਸ਼ ਦੂਜੇ ਨੂੰ ਵਡਿਆਈ ਦੇ ਦੇਗਾ, ਜੀ ਇਹਨੂੰ ਪੁੱਛ ਲਓ, ਜਿਵੇਂ ਇਹ ਕਹਿੰਦਾ ਕਰ ਲਓ। ਆਖੋ ਸਤਨਾਮ। ਆ ਕੋਲ ਬੈਠਾ ਜੀ, ਜਿਵੇਂ ਇਹ ਕਹਿੰਦਾ ਕਰ ਲਓ। ਥੋੜ੍ਹੀ ਝਾਤੀ ਪਾਓ, ਜ਼ਿੰਦਗੀ ਦੇ ਹਰ ਮੋੜ ਦੇ ਉੱਤੇ ਤੁਸੀਂ ਅੱਗੇ ਅਕਲ ਰੱਖਦੇ ਹੋ ਕਿ ਪਰਮੇਸ਼ਰ ਤੇ ਭਰੋਸਾ ਅੱਗੇ ਰੱਖਦੇ ਹੋ? ਬਹੁਤ ਜ਼ਿਆਦਾ ਗੱਲਾਂ ਦਾ ਗਿਆਨੀ, ਗੱਲਾਂ ਦਾ ਵਿਦਵਾਨ, ਉਹ ਅਕਲ ਨੂੰ ਅੱਗੇ ਰੱਖੇਗਾ, ਸਿਆਣਪ ਨੂੰ ਅੱਗੇ ਰੱਖੇਗਾ। ਨਾਮ ਜਪਣ ਵਾਲਾ ਭਿੱਜਿਆ ਹੋਇਆ ਜਿਹੜਾ ਹੈ, ਉਹ ਭੋਲੇਪਨ ਨੂੰ ਅੱਗੇ ਰੱਖੇਗਾ। ਤੇ ਮੇਰੇ ਮਹਾਰਾਜ ਜੀ ਨੇ ਆਖਿਆ, ਭੋਲਾ ਭਾਉ ਗੋਬਿੰਦ ਮਿਲਾਵੇ। ਗੁਰੂ ਅਰਜਨ ਦੇਵ ਜੀ ਨੇ ਐਵੇਂ ਨਹੀਂ ਲਿਖਿਆ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਅਸੀਂ ਨਹੀਂ ਜਾਣ ਸਕਦੇ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।